ਸਤਿ ਸ੍ਰੀ ਅਕਾਲ ਬਾਈ, ਆਪਣੀ ਵੀਡੀਓ ਵਿੱਚ ਸਵਾਗਤ ਆ ਸਾਰੇ ਵੀਰਾਂ ਦਾ। ਅੱਜ ਆਪਾਂ ਇੱਕ ਹੋਰ ਅੱਜ ਦੀ ਵੀਰਾਂ ਲਵੇ ਪਹੁੰਚੇ ਆ, ਜਿਨ੍ਹਾਂ ਲਵੇ ਬੀਟਲ ਨਸਲ ਪਿਓਰ ਆ ਤੇ ਬੱਕਰਾ ਵੀ ਚੈਂਪੀਅਨ ਬਣਿਆ ਹੋਇਆ ਮੇਲੇ ਦਾ। ਮਾਣੂਕੇ ਜਿਹੜਾ ਮੇਲਾ ਹੋ ਕੇ ਹਟਿਆ ਪਿਛਲੇ ਸਾਲ, ਉਹਦਾ ਇਹ ਚੈਂਪੀਅਨ ਬੱਕਰਾ ਜਿਹੜਾ ਤੁਸੀਂ ਹੁਣ ਵੀਡੀਓ ਦੇ ਵਿੱਚ ਦੇਖੀ ਜਾਂਦੇ ਹੋ। ਤੇ ਇਹ ਬੱਕਰੇ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ ਤੇ ਬਾਈਆਂ ਤੋਂ ਕੁਝ ਤਜਰਬੇ ਪੁੱਛਾਂਗੇ ਇਹਨਾਂ ਦੇ ਕੰਮਕਾਰ ਬਾਰੇ, ਹਨਾ। ਤੇ ਬਾਕੀ ਬੱਕਰੀਆਂ ਦਾ ਬਈ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਨੇ। ਆਪਾਂ ਜਿਨ੍ਹਾਂ ਦੀ ਵੀਡੀਓ ਬਣਾਉਂਦੇ ਹੁੰਦੇ ਆ, ਪੁਰਾਣੇ ਬੰਦੇ ਹੁੰਦੇ ਨੇ, ਇਹਨਾਂ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੁੰਦਾ। ਤਾਂ ਵੀਡੀਓ ਨੂੰ ਇੱਕ ਲਾਇਕ ਜ਼ਰੂਰ ਕਰ ਦਿਆ ਕਰੋ ਬਾਈ। ਵੀਡੀਓ ਬਣਾਉਣ 'ਚ ਮਿਹਨਤ ਤਾਂ ਤੁਹਾਨੂੰ ਪਤਾ ਵੀ ਲੱਗਦੀ ਆ, ਤੇ ਤੁਹਾਡਾ ਇੱਕ ਲਾਇਕ ਹੋਰ ਮੋਟੀਵੇਟ ਕਰਦਾ ਨਵੇਂ ਬੰਦਿਆਂ ਨੂੰ ਅੱਗੇ ਲੈ ਕੇ ਆਉਣ ਖਾਤਰ।
ਖੜ ਜਾ ਖੜ ਜਾ।
ਕਿਉਂਕਿ ਆਹ ਜਿਹੜਾ ਬੱਕਰਾ ਜਦੋਂ ਮਾਣੂਕੇ ਜਿੱਤਿਆ ਬਾਈ, ਤਾਂ ਇਹਦੀ ਆ ਪਹਿਲੀ ਵੀਡੀਓ ਆ ਵੀ ਜਿਹੜੀ ਆ ਰਹੀ ਆ। ਇਦੋਂ ਪਹਿਲਾਂ ਬਾਈਆਂ ਲਵੇ ਕੋਈ ਮੀਡੀਆ ਵਾਲਾ ਜਾਂ ਕੋਈ ਵੀ ਚੈਨਲ ਵਾਲਾ ਬਾਈ ਪਹੁੰਚਿਆ ਨਹੀਂ। ਤਾਂ ਇਹ ਬਾਈਆਂ ਨਾਲ ਗੱਲਬਾਤ ਹੋਈ ਸੀ, ਇਹ ਕਹਿੰਦੇ ਵੀ ਸਾਡੀ ਵੀ ਵੀਡੀਓ ਕਰਕੇ ਜਾਓ ਬਾਈ, ਵੀ ਸਾਡਾ ਬੱਕਰਾ ਜਿਹੜਾ ਉਹ ਚੈਂਪੀਅਨ ਬਣਿਆ ਸੀ ਪਿਛਲੇ ਸਾਲ ਮਾਣੂਕੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਪਿੰਡ ਆ ਜੀ ਆਪਣਾ?
ਪਿੰਡ ਬਾਬਰਪੁਰ ਹੈ ਵੀਰੇ, ਮਲੌਦ ਕੋਲੇ, ਜ਼ਿਲ੍ਹਾ ਲੁਧਿਆਣਾ ਵੀਰੇ।
ਠੀਕ ਆ, ਜ਼ਿਲ੍ਹਾ ਬਾਈ? ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਬਾਈ ਬਾਬਰਪੁਰ। ਤੇ ਆ ਜਿਹੜਾ ਬੱਕਰਾ ਗਾ, ਆਪਾਂ ਇਹਦੀ ਡਿਟੇਲ ਲੈਨੇ ਆ। ਬਾਈ ਬੱਕਰੇ ਬਾਰੇ ਦੱਸੀ, ਕਿੰਨੀ ਹਾਈਟ ਆ ਬਾਈ ਇਹਦੀ?
ਹਾਈਟ ਵੀਰੇ ਹੈਗੀ ਆ ਪੰਤਾਲੀ ਇੰਚ ਇਹਦੀ।
ਪੰਤਾਲੀ ਇੰਚ।
ਹਾਂ ਜੀ।
ਬਾਈ ਲੰਬਾ ਕਿੰਨਾ ਹੋਊਗਾ?
ਲੰਬਾ ਤੇ ਵੀਰੇ ਕਦੇ ਮਿਣਿਆ ਨਹੀਂ, ਲੰਬਾਈ ਨਹੀਂ ਮਿਣੀ ਹੈਗੀ।
ਲੰਬਾਈ ਨਹੀਂ ਮਿਣੀ ਹੈ।
ਹਾਂ ਜੀ।
ਠੀਕ ਆ, ਕਿੰਨੀ ਉਮਰ ਹੋ ਗਈ ਬੱਕਰੇ ਦੀ?
ਇਹਦੀ ਉਮਰ ਹੋ ਗਈ ਵੀਰੇ ਸਾਢੇ ਕੁ ਤਿੰਨ ਸਾਲ।
ਸਾਢੇ ਤਿੰਨ ਸਾਲ ਹੋ ਗਈ ਹੈ।
ਹਾਂ
ਠੀਕ ਹੈ। ਤੇ ਬਾਕੀ ਬਈ ਆਪਣਾ ਤਾਂ ਪੀੜ੍ਹੀ ਦਰ ਪੀੜ੍ਹੀ ਚੱਲੀ ਆਉਂਦਾ ਹੈ ਨਾ।
ਹਾਂ ਜੀ, ਹਾਂ ਵੀਰੇ, ਆਪਣਾ ਤਾਂ ਵੀਰੇ ਦਾਦੇ ਦੀ ਰੱਖੀ ਹੋਈਆਂ ਸੀਗੀਆਂ, ਗਾਹਾਂ ਪਹਿਲਾਂ ਤੋਂ ਹੀ ਚੱਲਦੀਆਂ ਹੁੰਦੀਆਂ ਨੇ ਪੀੜ੍ਹੀ ਦਰ ਪੀੜ੍ਹੀ।
ਅੱਛਾ।
ਹਾਂ, ਮੇਰੇ ਦਾਦੇ ਦਾ ਨਾਮ ਮਲਕੀਤ ਸਿੰਘ ਸੀਗਾ ਜੀ, ਉਹਦੀਆਂ ਪਹਿਲਾਂ ਰੱਖੀਆਂ ਹੋਈਆਂ ਸੀਗੀਆਂ।
ਹੂੰ
ਉਦੋਂ ਪਹਿਲਾਂ ਪੜਦਾਦੇ ਦੀ ਰੱਖੀਆਂ ਹੋਈਆਂ ਸੀਗੀਆਂ, ਪਾਖਰ ਸਿੰਘ ਦੀਆਂ ਜੀ।
ਹੂੰ ਪਾਖਰ ਸਿੰਘ ਦੀਆਂ ਹੈ।
ਹਾਂ।
ਬਾਈ ਤੇਰਾ ਕੀ ਨਾਂ ਗਾ?
ਮੇਰੇ ਨਾਲ ਲਵਪ੍ਰੀਤ ਆ ਵੀਰੇ, ਉਹ ਲਵੀ ਆ।
ਉਹ ਲਵੀ ਆ।
ਹਾਂ।
ਕਿੰਨੀ ਪੜ੍ਹਾਈ ਕੀਤੀ ਆ ਬਾਈ?
ਪੜ੍ਹਾਈ ਤਾਂ ਵੀਰੇ ਦਸਵੀਂ ਕਰੀ ਆ ਬਸ।
ਐ ਦਸਵੀਂ ਕੀਤੀ ਆ।
ਹਾਂ
ਤੂੰ ਬੱਕਰੀਆਂ ਦਾ ਸ਼ੌਂਕ ਸ਼ੁਰੂ ਤੀਆਂ?
ਹਾਂ, ਬੱਕਰੀਆਂ ਸ਼ੌਂਕ ਸ਼ੁਰੂ ਦੀਆਂ।
ਬਾਈ ਕਿੰਨੀ ਕੁ ਉਮਰ 'ਚ ਸਾਂਭਣ ਲੱਗ ਗਿਆ ਸੀ ਬੱਕਰੀਆਂ?
ਬੱਕਰੀਆਂ ਵੀਰੇ ਦਸਵੀਂ ਤੋਂ ਬਾਅਦ, ਪਹਿਲਾਂ ਮੇਰਾ ਭਾਈ ਸਾਂਭਦਾ ਸੀਗਾ।
ਅੱਛਾ, ਠੀਕ ਹੈ।
ਹਾਂ, ਉਦੋਂ ਬਾਅਦ ਚ ਮੈਂ ਲੱਗ ਗਿਆ ਚਾਰਨ, ਬਸ ਉਦੋਂ ਬਾਅਦ ਚ ਆਪਾਂ ਇਹ ਬੱਕਰੀਆਂ ਮੰਗ ਰਹੀਆਂ ਉਦੋਂ ਬਾਅਦ ਚ।
ਹੂੰ ਬੱਕਰੀਆਂ ਮਗਰੀਆਂ ਉਦੋਂ ਬਾਅਦ।
ਹਾਂ।
ਠੀਕ ਹੈ। ਬਾਈ ਉਹ ਬੱਕਰੀਆਂ ਛੱਡ ਕੇ ਆਸੇ ਪਾਸੇ ਤਾਂ ਨਹੀਂ ਕਿਤੇ ਜਾਂਦੇ?
ਨਹੀਂ ਨਹੀਂ ਬਾਈ, ਬੱਕਰੀਆਂ ਛੱਡ ਕੇ ਇੰਨਾ ਆਸੇ ਪਾਸੇ ਨਹੀਂ ਜਾਂਦੇ।
ਰੋਜ਼ ਚਾਰਦੇ ਤੁਸੀਂ ਇਹਨਾਂ ਨੂੰ ਡੇਲੀ?
ਹਾਂ, ਡੇਲੀ ਵੀਰੇ। ਹਾਂ।
ਇਹੀ ਕੰਮ ਆ ਬਾਈ। ਫਿਰ ਇਹ ਤੁਸੀਂ ਮਾਣੂਕੇ ਆਪ ਲੈ ਕੇ ਗਏ ਸੀ ਬੱਕਰਾ?
ਨਹੀਂ ਵੀਰੇ, ਆਪਾਂ ਜਾਣ ਦੀ ਆਪਾਂ ਤਾਂ ਪਹਿਲਾਂ ਵੀ ਨਹੀਂ ਕਿਤੇ ਪਾਸੇ ਲੈ ਕੇ ਗਏ।
ਹੂੰ
ਪਹਿਲੀ ਵਾਰੀ ਲਾ ਕਾਲੇ ਉਹਨੇ ਬਾਈ ਉਹਨੇ ਲਾਗੇ ਕਹਿਣ ਵੀ ਕਹਿੰਦੇ ਚੱਲ ਬਾਗ ਚੱਲਦੇ ਆ।
ਅੱਛਾ।
ਹਾਂ, ਤਾਂ ਕਰਕੇ ਵੀਰੇ ਇਹਨਾਂ ਦੇ ਕਹਿਣ ਤੇ ਆਪਾਂ ਚੱਲ ਲੈ ਗਏ ਸੀ।
ਹੂੰ ਇਹ ਬਾਈ ਇਹ ਬੱਕਰਾ ਲੈ ਕੇ ਨਹੀਂ ਜਾਂਦੇ ਸੀ ਮੇਲੇ ਤੇ, ਤਾਂ ਇਹਨਾਂ ਨੂੰ ਕਾਲੇ ਨੇ ਕਿਹਾ ਸੀ। ਕਾਲੇ ਤੈਂ ਕਿਹਾ ਸੀ ਇਹਨਾਂ ਨੂੰ ਵੀ ਬੱਕਰਾ ਲੈ ਕੇ ਜਾ?
ਹਾਂ ਹਾਂ ਬਾਈ, ਚੀਜ਼ ਵਧੀਆ ਸੀਗੀ ਤਾਂ ਮੈਂ ਇਹਨੂੰ ਕਿਹਾ ਵੀ ਘਰੇ ਖੜਾ ਕਿਹਨੇ ਦੇਖਣਾ ਤਾਂ ਮੇਲਿਆਂ ਜਾ ਕੇ ਹੀ ਉੱਥੇ ਜਾ ਕੇ ਫਿਰ ਇਹਨੇ ਮੰਨ ਕੇ ਚੱਲ ਵੀ ਉਹ ਜਿਹੜਾ ਲਾਲ ਬੱਕਰਾ ਸੀਗਾ ਉਹ ਪੰਜ ਛੇ ਮੇਲਿਆਂ ਦਾ ਚੈਂਪੀਅਨ ਸੀਗਾ, ਉਹ ਬੱਕਰੇ ਨੂੰ ਮਾਤ ਦਿੱਤੀ ਸੀ ਬਾਈ ਇਹਨੇ।
ਹੂੰ ਠੀਕ ਆ। ਇਹਨੇ ਹੂੰ ਠੀਕ ਆ।
ਹਾਂ ਬਾਈ।
ਵੀ ਆਹੋ ਵੀ ਘਰੇ ਵੀ ਖੜੇ ਹੀ ਆ, ਜੇ ਉੱਥੇ ਹਾਰ ਗਿਆ ਤਾਂ ਨਹੀਂ ਉਹ, ਪਰ ਚੀਜ਼ ਚੰਗੀ ਸੀ, ਕਾਲੇ ਨੂੰ ਪਤਾ ਹੋਊਗਾ ਨਾ, ਕੁਆਲਿਟੀ ਦੇਖੀ ਹੋਊ ਕੋਈ।
ਹੂੰ।
ਹਾਂ ਬਾਈ, ਪਤਾ ਲੱਗ ਹੀ ਜਾਂਦਾ ਹੁਣ ਮੇਲੇ ਮੂਲਿਆਂ ਫਿਰਦੇ ਰਹਿੰਦੇ ਆ।
ਹੂੰ ਹੂੰ ਵੀ ਕੀ ਚੀਜ਼ ਆ ਹਨਾ।
ਹਾਂ।
ਤੇ ਬਾਕੀ ਬਈ ਇਹਦਾ ਕਿੰਨੀਆਂ ਝੋਲੀਆਂ ਲੈਤੀਆਂ ਨੇ ਬੱਕਰੇ ਤੋਂ?
ਝੋਲੀਆਂ ਤੇ ਵੀਰੇ ਆਪਾਂ ਦੋ ਹੀ ਲੈਤੀਆਂ ਤੋਂ।
ਦੋ ਹੀ ਲੈਤੀਆਂ ਨੇ।
ਹਾਂ,
ਅੱਛਾ।
ਠੀਕ ਹੈ। ਕਿੰਨੇ ਕ ਬੱਚੇ ਆ ਗਏ ਬਾਈ ਇਹਦੇ ਦੋ ਝੋਲੀਆਂ ਦੇ?
ਦੋ ਝੋਲੀਆਂ ਦੇ ਆ ਗਏ ਹੋਣਗੇ ਲਗਭਗ ਵੀਰੇ ਪੱਚੀ ਤੀਹ ਪੱਚੀ ਕੁ ਬੱਚੇ ਆ ਗਏ ਹੋਣਗੇ ਇਹਦੇ।
ਉਹਨਾਂ ਚੋਂ ਰੱਖੇ ਨੇ ਕਿ ਸੇਲ ਕਰਤੇ ਬਾਈ?
ਬਕੋ ਸੇਲ ਵੀ ਕਰਤੇ, ਵਿੱਚ ਉਹ ਹੈਗੇ ਵੀ ਆ ਬਈ।
ਠੀਕ ਆ ਬਾਈ।
ਖੜ ਜਾ
ਜਿਵੇਂ ਕਈਆਂ ਦਾ ਬੱਕਰਾ ਜਿੱਤ ਜਾਂਦਾ ਹਨਾ, ਫਿਰ ਉਹ ਆਪਦੇ ਬੱਚਿਆਂ ਦਾ ਰੇਟ ਐ ਉਹੀ ਮੰਗਣ ਲੱਗ ਜਾਂਦੇ ਨੇ ਵੀ ਇੰਨੇ ਦਾ ਦਵਾਂਗੇ ਇੰਨੇ ਦਾ। ਕਿੰਨੇ ਕੁ ਰੁਪਈਆਂ ਦਾ ਵੇਚਿਆ ਹੈਗਾ ਆਪਾਂ ਬੱਚਾ ਇਹਦਾ?
ਯਾਰ। ਬੱਚਾ ਵੀਰੇ ਤੇ ਖੀਰਾ ਬੱਚਾ ਵੇਚਿਆ ਆਪਾਂ ਨੇ ਪਿਛਲੇ ਸਾਲ, ਪੰਤਾਲੀ ਹਜ਼ਾਰ ਦਾ ਬੱਚਾ ਵੇਚਿਆ ਸੀ ਵੀਰੇ।
ਹੂੰ। ਅੱਛਾ, ਠੀਕ ਆ।
ਹਾਂ, ਉਹ ਬੰਦਾ ਕੋਈ ਜਾ ਕੇ ਪਤਾ ਵੀ ਕਰ ਸਕਦਾ, ਉਹ ਬਰਨਾਲੇ ਕੋਲੇ ਪਿੰਡ ਪੈਂਦਾ ਸੁਖਪੁਰਾ ਮੋੜ।
ਹੂੰ। ਸੁਖਪੁਰਾ ਮੋੜ, ਉੱਥੋਂ ਦਾ ਲੈ ਗਿਆ ਸੀ ਬਾਈ ਹੈ।
ਹਾਂ, ਉੱਥੇ ਦੇ ਬੰਦੇ ਨੂੰ ਦਿੱਤਾ ਸੀ ਆਪਾਂ।
ਠੀਕ ਆ। ਤੇ ਜਿਹੜੇ ਬਾਕੀ ਬੱਚੇ ਸੀ ਇਹਦੇ ਉਹ ਵੀ ਵਿਕ ਗਏ,
ਹਾਂ, ਬਾਕੀ ਬੱਚੇ ਵੇਚਿਆ, ਕੁਝ ਹੈਗੇ ਵੀ ਆ ਬਾਈ।
ਉਹ ਰੱਖ ਲਏ?
ਹਾਂ, ਕੁਝ ਰੱਖੇ ਆ।
ਠੀਕ ਆ। ਤੇ ਹੁਣ ਇਹ ਬੱਕਰਾ ਵੇਚਣਾ?
ਹਾਂ, ਕਰ ਦਾਂਗੇ ਵੀਰੇ, ਕੋਈ ਹੋਵੇ ਚਾਹਵਾਨ ਕੋਈ ਵਧੀਆ ਰੱਖਣ ਵਾਲਾ, ਕਰ ਦਾਂਗੇ ਬਾਈ ਸੇਲ।
ਅੱਛਾ। ਲਓ ਬਾਈ, ਇਹ ਬੱਕਰਾ ਚੈਂਪੀਅਨ ਬਣਿਆ ਹੋਇਆਗਾ, ਪਹਿਲੇ ਨੰਬਰ ਤੇ ਆਇਆ ਸੀ ਮਾਣੂ ਕੇ, ਤੇ ਇਹ ਹੁਣ ਵੇਚਣਾਗਾ। ਤੇ ਆਪਾਂ ਇਹਦਾ ਰੇਟ ਵੀ ਬਾਈ ਵੀਡੀਓ ਦੇ ਵਿੱਚ ਹੀ ਦੱਸ ਦਿੰਨੇ ਆ ਵੀ ਕਿੰਨਾ। ਫਿਰ ਬਾਈ ਕਹਿੰਦੇ ਹੁੰਦੇ ਬਾਈ ਪੂਰੀ ਜਾਣਕਾਰੀ ਨਹੀਂ ਦਿੰਦੇ ਤੁਸੀਂ ਵੀਡੀਓ 'ਚ।
ਖੁੱਲ ਕੇ
ਬਾਈ ਰੇਟ ਦੱਸ ਦੇ ਖੁੱਲ ਕੇ, ਕੋਈ ਚੱਕਰ ਨਹੀਂ, ਜਿੰਨੇ ਦਾ ਵੇਚਣਾ ਉਹਨੇ ਦੱਸ ਦੇ।
ਇੱਕੋ ਗੱਲ ਜੀ ਦੱਸੀ ਕਿਤੇ ਉਹ।
ਹੂੰ, ਵੱਧ ਮਾੜਾ ਮੋਟਾ ਫਰਕ ਹੋਵੇ ਵੀ ਬਾਹਲਾ ਨਾ ਕਿਤੇ, ਵੀ ਬਾ ਜਿੰਨੇ ਕੁ ਦਾ ਬੱਕਰਾ ਉਨੇ ਕੁ ਮੰਗ।
ਠੀਕ ਆ ਬਾਈ। ਬੱਕਰਾ ਯਾਰ ਵੀਰੇ ਦੇ ਦਾਂਗੇ ਆਪਾਂ ਸਾਢੇ ਕੁ ਤਿੰਨ ਲੱਖ ਰੁਪਏ ਦਾ।
ਸਾਢੇ ਤਿੰਨ ਲੱਖ ਦਾ।
ਹਾਂ
ਲਓ ਬਾਈ, ਸਾਢੇ ਤਿੰਨ ਲੱਖ ਰੁਪਈਆ ਮੁੰਡੇ ਨੇ ਮੰਗਿਆ ਬੱਕਰੇ ਦਾ। ਤੇ ਬਾਕੀ ਤੁਸੀਂ ਦੇਖ ਲਿਓ, ਕੁਆਲਿਟੀ ਪੱਖੋਂ ਕੋਈ ਘਾਟ ਨਹੀਂ। ਆਪਾਂ ਦਿਖਾਉਂਦੇ ਆ, ਇਹਦਾ ਰਿਜ਼ਲਟ ਵੀ ਦਿਖਾਵਾਂਗੇ ਬੱਚੇ ਕਹੇ ਜਿਹੇ ਆਉਂਦੇ ਆ। ਤੇ ਬਾਕੀ ਮੇਲੇ ਦਾ ਚੈਂਪੀਅਨ ਇਹ ਬਣਿਆ ਹੋਇਆ। ਇਹਦੀ ਬਾਈ ਉਦੋਂ ਜਦੋਂ ਮੇਲਾ ਜਿੱਤਿਆ ਉਦੋਂ ਵੀਡੀਓ ਵੀਡੀਓ ਤਾਂ ਬਣੀ ਹੋਊ ਉੱਥੇ
ਹਾਂ ਹਾਂ ਵੀਰੇ, ਹੈਗੀ ਆ ਵੀਡੀਓ ਹੈਗੀ ਆ।
ਹੈਗੀ ਆ।
ਹਾਂ
ਲਓ ਬਾਈ, ਵੀਡੀਓ ਵੀ ਕੱਢ ਕੇ ਦੇਖ ਸਕਦੇ ਹੋ ਤੁਸੀਂ ਮਾਣੂ ਕੇ ਮੇਲਾ ਭਰ ਕੇ ਨਾ। ਤਾਂ ਉਦੋਂ ਵੀ ਅੱਠ ਦਾ ਅੱਠ ਦੰਦ ਬੱਕਰਿਆਂ 'ਚ ਸੀ, ਅੱਠ ਦੰਦ ਬੱਕਰਿਆਂ 'ਚ ਇਹ ਚੈਂਪੀਅਨ ਬਣਿਆ ਸੀ ਬਾਈ, ਕੱਢ ਕੇ ਵੀ ਦੇਖ ਸਕਦੇ ਹੋ।
ਹਾਂ, ਅੱਠ ਦੰਦ ਠੀਕ ਆ ਵੀਰੇ।
ਤੇ ਬਾਕੀ ਕੁਆਲਿਟੀ ਦੇਖ ਲਓ ਬੱਕਰੇ ਦੀ, ਕੰਨਾਂ ਕੁੰਨਾਂ ਦੀ ਲੈਂਥ। ਇਹਦਾ ਰਿਜ਼ਲਟ ਦਿਖਾਉਂਦੇ ਆ ਬਾਈ, ਇਹਦਾ ਰਿਜ਼ਲਟ ਦਿਖਾਈ ਬੱਕਰੇ ਦਾ।
ਰਿਜ਼ਲਟ ਦਿਖਾ ਦਿੰਦੇ ਆ ਵੀਰੇ।
ਬਾਈ ਬੱਕਰਾ ਆਪਣਾ ਕਿਹੜੇ ਕਿਹੜੇ ਰੰਗ ਸੂੰਦਾਗਾ?
ਰੰਗ ਤਾਂ ਯਾਰ ਵੀਰੇ ਲੋਹਾ ਵੀ ਸੂੰਦਾ, ਕਾਲਾ ਵੀ ਸੂੰਦਾ, ਬਾਕੀ ਡੱਬਾ ਵੀ ਸੂ ਪੈਂਦਾ।
ਹੂੰ ਹੂੰ।
ਜਿਵੇਂ ਬੱਕਰੀ ਦੇ ਡੱਬੀ ਹੋਵੇ, ਬੱਚਾ ਡੱਬਾ ਵੀ ਆ ਜਾਂਦਾ।
ਅੱਛਾ, ਮੰਨ ਕੇ ਚੱਲ ਵੀ ਕੋਹ ਬੱਕਰੀ ਦੇ ਸਾਰੇ ਵੀ ਹੁੰਦਾ, ਵੀ ਕੋਹ ਜ਼ਿਆਦਾ ਬੱਕਰੇ ਵੀ ਇਹਦੇ ਲੋਹੇ ਆਉਂਦੇ ਆ ਕਿ ਕਾਲੇ ਆਉਂਦੇ ਆ?
ਹਾਂ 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 ਜੀ। ਵੱਧ ਤਾਂ ਵੀਰੇ ਕਾਲੇ ਹੀ ਆਉਂਦੇ ਆ।
ਕਾਲੇ ਆਉਂਦੇ ਆ ਹੈਂ, ਆਪਦੇ ਤੇ ਲੈ ਜਾਂਦਾ ਵੱਧ।
ਹਾਂ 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 ਜੀ।
ਹੁਣ ਜਿਵੇਂ ਆਹ ਪੱਠ ਆ, ਇਹ ਬੱਕਰੇ ਦੀ ਆ, ਇਹਦੀ ਮਾਂ
ਹਾਂ, ਇਹ ਬੱਕਰੇ ਦੀ ਆ ਵੀਰੇ। ਇਹਦੀ ਮਾਂ ਹੈਗੀ ਆ ਵੀਰੇ, ਇਹਦੀ ਮਾਂ ਸ਼ੇਰੀ ਸੀਗੀ।
ਇਹਦੀ ਮਾਂ ਵੀ ਲਿਆ ਬਈ ਨਾਲ।
ਆ ਫੜੀ ਬੱਬਾ ਮੜੀ, ਇਹਦੀ ਮਾਂ ਵੀਰੇ ਆਹ।
ਲੈ ਵੀ। ਅੱਛਾ, ਇਹਦੀ ਮਾਂ ਆ ਗਈ।
ਹੂੰ।
ਲਓ ਬਈ, ਇੱਥੋਂ ਪਤਾ ਲੱਗਦਾ ਜੇ ਆਪਾਂ ਕਹਿੰਦੇ ਵੀ ਚੰਗਾ ਖੂਨ ਕੀ ਹੁੰਦਾ ਹਨਾ, ਆਪਾਂ ਕਹਿੰਦੇ ਬਲੱਡ ਲਾਈਨ ਤੇ ਵੀ ਕੰਮ ਕਰੋ। ਹੁਣ ਇਹਦੀ ਮਾਂ ਦੇਖ ਲਓ ਤੇ ਇਹਦੀ ਪੱਠ ਦੇਖ ਲਓ, ਪੱਠ ਮਾਂ ਤੋਂ ਉੱਚੀ ਆ ਬਈ। ਲਾਈ ਕਾਲੇ ਕੋਲੇ ਮੋੜ ਕੇ ਤੇ ਆਹ ਬਾਕੀ ਫਰਕ ਦੇਖੋ ਵੀ ਕੁਆਲਿਟੀ ਦਾ। ਅੱਛਾ, ਇਹ ਲੋਹੀ ਆ ਗਈ ਸ਼ੇਰੀ ਚੋਂ ਹੈ।
ਹਾਂ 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 ਵੀਰੇ।
ਠੀਕ ਹੈ। ਇਹ ਕਿੰਨੇ ਟਾਈਮ ਦੀ ਹੋ ਗਈ ਪੱਠ?
ਇਹ ਵੀਰੇ ਚਾਰ ਦੰਦ ਹੁਣ ਹੋਈ ਆ ਵੀਰੇ, ਚਾਰ ਚੌਕ ਦੇ ਦੰਦ ਕੱਢਿਆ ਇਹਨੇ ਪੱਠ ਨੇ।
ਅੱਛਾ, ਚੌਕ ਦੇ ਦੰਦ ਕੱਢ ਗਈ,
ਹਾਂ, ਦੇਖ ਵੀ ਸਕਦੇ ਆ ਵੀਰੇ, ਇਹ ਜੀ ਗੱਲ ਨਹੀਂ ਲੈ।
ਹਜੇ ਲਵਾਈ ਤਾਂ ਨਹੀਂ, ਕ੍ਰਾਸ ਨਹੀਂ ਕਰਾਈ ਬਈ।
ਨਹੀਂ ਨਹੀਂ ਵੀਰੇ, ਕ੍ਰਾਸ ਨਹੀਂ ਕਰਾਈ ਹਲੇ।
ਕਰ ਗਈ ਹੋ ਅਠੱਤੀ ਕੁ ਇੰਚ ਕਰ ਗਈ ਹੋ ਕੱਦ।
ਹਾਂ, ਅਠੱਤੀ ਤੋਂ ਪਲੱਸ ਹੀ ਹੋਊਗਾ ਵੀਰੇ।
ਹੂੰ। ਲਓ ਵੀ ਬਈ, ਮਾਂ ਦੇ ਬਰਾਬਰ ਆ ਜਾਵਾਂ, ਹਜੇ ਚਾਰ ਦੰਦਾ। ਇਹ ਇਹ ਕਿੰਨੇ ਦੰਦ ਹੋ ਗਈ ਬੱਕਰੀ?
ਇਹ ਬੱਕਰੀ ਪੂਰੇ ਦੰਦ ਹੈ ਵੀਰੇ।
ਪੂਰੇ ਦੰਦ ਹੈ ਨਾ।
ਹਾਂ
ਵੀ ਇਹ ਚੀਜ਼ ਹੁੰਦਾ ਬਈ ਫਰਕ, ਜੋ ਚੰਗਾ ਬੱਕਰਾ ਪੈ ਜੇ ਬੱਕਰੀ ਦੇ ਤਾਂ ਰਿਜ਼ਲਟ ਆਪਦੇ ਤੇ ਲੈ ਜਾਂਦੀ ਆ।
ਹਾਂ
ਤੇ ਬਾਕੀ ਹੋਰ ਦਿਖਾਉਂਦੇ ਆ ਤੁਹਾਨੂੰ ਹੁਣ ਪੱਠਾਂ।
ਹਾਂ ਜੀ ਵੀਰੇ।
ਬਾਕੀ ਬਈ ਕੰਨ ਕੁੰਨ ਚੰਗੇ ਸੀ ਨਾ ਪੱਠ ਦੇ।
ਲਓ ਵੀ ਆਹ ਦੇਖੋ, ਇਹ ਇਹ ਬਾਈ ਉਹ ਬੱਕਰੇ ਦੀ ਹੈ ਵੀ,
ਹਾਂ ਵੀਰੇ, ਉਹ ਬੱਕਰੇ ਦੀ ਇੱਕ ਉਹ ਪੱਠ ਆਉਂਦੀ ਹੈ।
ਇਹ ਤੋਂ ਸੂਆ ਲੈ ਲਿਆ ਹੈ।
ਹਾਂ, ਇਹ ਪਲੂਣ ਸੂਈ ਹੈ ਵੀਰੇ, ਉਹ ਵੀ ਆਹ ਐਤਕੀ ਖਰਾਬ ਹੋ ਗਈ ਸੀ, ਬੱਚੇ ਛੱਟ ਗਈ ਦੀ ਆ ਪੱਠ।
ਆਹਾ ਉੱਚੇ ਮੱਥੇ ਵਾਲੀਆਂ ਨੇ ਨਾ।
ਹਾਂ
ਲਓ ਵੀ ਕੁਆਲਿਟੀ ਦੇਖ ਲਓ ਬਾਈ, ਇਹ ਉਹੀ ਬੱਕਰੇ ਦੀਆਂ ਨੇ, ਧੀਆਂ ਨੇ ਉਹ ਬੱਕਰੇ ਦੀਆਂ ਨਾ। ਇਹਨਾਂ ਦੀਆਂ ਮਾਵਾਂ ਬਾਈ
ਹਾਂ ਹਾਂ ਵੀਰੇ, ਇਹ ਇਹਨਾਂ ਦੀ ਮਾਂ, ਇਹਦੀ ਮਾਂ ਹੈਗੀ ਹੈ ਵੀਰੇ।
ਹੈਗੀ ਆ?
ਹਾਂ, ਇਹਦੀ ਮਾਂ ਨਹੀਂ ਹੈਗੀ ਹੈਗੀ।
ਇਹਦੇ ਨਹੀਂ, ਇਹਦੇ ਸੇਲ ਕਰਤੀ।
ਹਾਂ, ਇਹਦੀ ਸੇਲ ਕਰਤੀ ਸੀ।
ਠੀਕ ਆ, ਇਹ ਬੱਚੇ ਛਿੱਟ ਗਈ ਹੈ।
ਹਾਂ ਹਾਂ ਵੀਰੇ।
ਠੀਕ ਆ, ਇਹ ਕਾਲੇ ਰੰਗ ਚ ਆ ਗਈਆਂ। ਇਹਨਾਂ ਦੀ ਇਹਦੀ ਮਾਂ ਕਿਹੜੀ ਆ?
ਕਿ ਇਹਦੀ ਮਾਂ ਵੀਰੇ, ਇਹਦੀ ਮਾਂ ਹੈਗੀ ਆ, ਡੱਬੇ ਫੜ ਕੇ ਲੈ ਕੇ ਆਈ ਬਾਬਾ, ਉਹ ਕਾਲੀ।
ਹੂੰ ਲਓ ਬਾਈ ਕੁਆਲਿਟੀ ਤੁਸੀਂ ਆਪ ਹੀ ਦੇਖ ਲਓ, ਦੱਸਣ ਦੀ ਲੋੜ ਨਹੀਂ। ਬਾਈ ਦੁੱਧ ਨੂੰ ਕਿਵੇਂ ਨੇ?
ਦੁੱਧ ਨੂੰ ਵੀਰੇ ਵਧੀਆ ਪੂਰਾ ਰਿਜ਼ਲਟ।
ਹੂੰ ਲਓ ਬਾਈ ਮੂੰਹ ਮੱਥਾ ਦੇਖੋ ਪੱਠਾਂ ਦਾ ਤੇ ਕੰਨਾਂ ਦੀ ਲੈਂਥ, ਬਾਕੀ ਸਿੰਗੀ ਦੀ ਮਜ਼ਬੂਤ ਨੇ ਹਨਾ, ਸਿੰਗੀ ਪੱਖੋਂ।
ਹੂੰ ਹਾਂ ਹਾਂ ਵੀਰੇ।
ਤੇ ਕਿੰਨੀ ਕਿੰਨੀ ਉਮਰ ਹੋ ਗਈ ਇਹਨਾਂ ਦੋਨਾਂ ਦੀ?
ਇਹ ਵੀਰੇ ਛੇ ਛੇ ਦੰਦ ਆ ਪੱਠਾ।
ਛੇ ਛੇ ਦੰਦ, ਛੇ ਤੇ ਜਾ ਕੇ ਕ੍ਰਾਸ ਕਰਾਈਆਂ ਸੀ।
ਹਾਂ, ਨਾ ਚਾਰ ਚਾਰ ਦੰਦ ਤੇ ਕ੍ਰਾਸ ਕਰਾਈਆਂ ਦੀ, ਸੂਆ ਦਿੱਤਾ ਨਾ ਹੁਣ। ਹਾਂ, ਛੇ ਛੇ ਦੰਦ ਹੋ ਗਈਆਂ ਵੀਰੇ।
ਅੱਛਾ, ਚਾਰ ਚਾਰ ਦੰਦ ਤੇ ਕਰਾਤੀਆਂ ਸੀ। ਪਰ ਸਾਲ ਚ ਅੱਛਾ ਡੱਬੀ ਆ ਹੈ।
ਆਹ ਇਹਦੀ ਮਾਂ ਹੈ ਵੀਰੇ। ਹਾਂ, ਇਹਦੀ ਮਾਂ ਕਾਲੀ ਡੱਬੀ ਆ।
ਦੇਖੋ ਇਹ ਬੱਕਰੇ ਦਾ ਰਿਜ਼ਲਟ ਹੈ, ਕਾਲਾ ਆਪਦੇ ਤੇ ਲੈ ਗਿਆ ਨਾ।
ਹਾਂ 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 ਵੀਰੇ।
ਹੂੰ ਲੈ ਬਈ ਆ ਇਹਦੀ ਮਾਂ ਆ ਗਈ, ਤੇ ਮਾਂ ਤੋਂ ਵੀ ਵੱਧ ਕੇ ਨੇ ਬਈ ਪੱਠਾਂ ਨੇ ਜਿਹੜੀਆਂ, ਤੇ ਚੰਗਾ ਰਿਜ਼ਲਟ ਪਾਉਂਦਾ ਬੱਕਰਾ।
ਹਾਂ ਵੀਰੇ।
ਹੂੰ ਇਹ ਤੇ ਹੁਣ ਉਹੀ ਬੱਕਰਾ ਛੱਡਿਆ ਹੋਇਆ ਸੀਗਾ।
ਹਾਂ ਹਾਂ ਵੀਰੇ, ਉਹ ਛੱਡਿਆ ਸੀਗਾ।
ਠੀਕ ਹੈ। ਤੇ ਬਈ ਆਹ ਕਿਤੋਂ ਕ੍ਰਾਸ ਕਰਾਈਆਂ ਫਿਰ?
ਆਹ ਵੀਰੇ, ਇਹ ਬਾਬਾ ਕਰਾਈਆਂ ਲਾਲ ਬੱਕਰਾ ਆਪਣੇ ਕੋਲੇ, ਉਹ ਤੋਂ ਕ੍ਰਾਸ ਕਰਾਈਆਂ ਸੀਗੀਆਂ ਵੀਰੇ।
ਹੂੰ ਅੱਛਾ, ਉਹ ਵੀ ਦਿਖਾਵਾਂਗੇ ਬਾਈ ਵੀਡੀਓ ਦੇ ਵਿੱਚ ਲਾਲ ਬੱਕਰਾ।
ਹਾਂ,
ਤੇ ਹੁਣ ਉਹ ਬੱਕਰੇ ਦਾ ਰਿਜ਼ਲਟ ਲਿਆ, ਛੋਟੀਆਂ ਪੱਠਾਂ ਦਿਖਾ ਦੇ ਬਾਈ ਜੇ ਹੈਗੀਆਂ ਦੀਆਂ।
ਛੋਟੀਆਂ ਹੈਗੀਆਂ ਵੀਰੇ।
ਹੂੰ ਤੇ ਬਾਈ ਇਹਨਾਂ ਦਾ ਮਾਲ ਦੇਖਦੇ ਹਾਂ ਅੱਜ ਆਪਾਂ। ਤੇ ਆਹ ਦੇਖੋ ਬਈ ਇਹਨਾਂ ਲਵੇ ਕੁੱਤੇ ਵੀ ਰੱਖੇ ਹੋਏ ਨੇ ਮਾਲ ਦੇ ਵਿੱਚ। ਕਿੰਨੇ ਨੇ? ਚਾਰ ਪੰਜ ਨੇ ਹਨਾ ਬਈ।
ਹਾਂ ਹਾਂ ਵੀਰੇ।
ਆਹ ਦੇਖ ਆ ਬੈਠਾ ਕਹੋ ਪਿਆ, ਵੜਦੇ ਬੁੜਦੇ ਨਹੀਂ ਹਨਾ।
ਇੱਕ ਆਹ ਵੀਰੇ, ਛੋਟਿਆਂ ਨੇ
ਹੂੰ ਅੱਛਾ ਆਹ ਪੱਠਾ ਹੈ, ਇਹ ਹੁਣ ਦੇ ਸੂਏ ਦੀ ਆ।
ਵੜਦੇ ਨਹੀਂ ਹੈਗੇ। ਹਾਂ, ਇਹ ਹੁਣ ਦੇ ਸੂਏ ਹੈ ਵੀਰੇ।
ਹੂੰ ਇਹਦੀ ਮਾਂ ਵੀ ਲਿਆ ਬਈ ਫੜ ਕੇ,
ਇਹਦੀ ਮਾਂ ਵੀਰੇ ਲਿਆਉਣਾ।
ਤੇ ਕੁਆਲਿਟੀ ਕਾਲੇ ਫੜੀ ਪੱਠ ਬਈ ਫੜੀ, ਨੱਕ ਮੂੰਹ ਦਿਖਾਉਂਦੇ ਬਈ ਤੁਹਾਨੂੰ, ਇਹੋ ਜਿਹੇ ਬੱਚੇ ਕੱਢਦਾ ਬਾਈ। ਜਿਹੜਾ ਫਿਰ ਤੁਸੀਂ ਚਾਲੀ ਪੰਤਾਲੀ ਹਜ਼ਾਰ ਦਾ ਵੇਚਿਆ ਸੀ, ਕਿਵੇਂ ਦਾ ਬੱਚਾ ਸੀ ਉਹ?
ਹਾਂਜੀ ਵੀਰੇ, ਪੂਰਾ ਜਮੀ ਡਿੱਟੋ ਕਾਪੀ ਦੀ ਬੱਕਰੇ ਦੀ।
ਅੱਛਾ ਉਹਦੀ ਸੀ ਉਹ ਕਾਪੀ, ਤਾਂ ਇੰਨਾ ਮਹਿੰਗਾ ਦੇਤਾ ਹੈ।
ਹਾਂ ਹਾਂ,
ਠੀਕ ਹੈ। ਤੇ ਆਹ ਇਹਦੀ ਮਾਂ ਗਈ ਹੈ।
ਆ ਇਹਦੀ ਮਾਂ ਵੀਰੇ।
ਇੱਕ ਬੱਚੇ ਦਿੱਤਾ ਇਹਨੇ?
ਨਹੀਂ ਨਹੀਂ, ਬੱਚੇ ਦੋ ਦਿੱਤੇ ਸੀ ਵੀਰੇ, ਇੱਕ ਛੇਲਾ ਦਿੱਤਾ ਸੀਗਾ, ਉਹ ਸੇਲ ਕਰਤਾ ਸੀ।
ਅੱਛਾ ਉਹ ਵੇਚਤਾ, ਪੱਠਾ ਰੱਖ ਲੀਆਂ।
ਹਾਂ, ਪੱਠਾਂ ਰੱਖ ਲਈਆਂ ਸੀ ਵੀਰੇ।
ਹੂੰ ਹੂੰ ਚੰਗੀ ਕੁਆਲਿਟੀ ਆ ਬਾਈ ਬਾਈਆਂ ਲਵੇ। ਤੇ ਬਾਕੀ ਤੁਹਾਨੂੰ ਇੱਕ ਬੱਕਰਾ ਹੋਰ ਰੱਖਿਆ ਹੋਇਆ ਲੋਹਾ, ਉਹ ਵੀ ਦਿਖਾਉਂਦੇ ਆ ਵੀਡੀਓ ਦੇ ਵਿੱਚ। ਤੇ ਲੋਹੀਆਂ ਪੱਠਾਂ ਨੇ, ਕੁਛ ਕਾਲੀਆਂ ਨੇ। ਆਹ ਮੇਮਣਾ ਵੀ ਫੜ ਲਿਓ ਜੀ,
ਆ ਬੱਕਰਾ ਫੜ ਕਾਲਾ।
ਕਾਲਾ ਬੱਕਰਾ ਲਈ। ਤੇ ਆਹ ਦੇਖੋ ਬਈ, ਆਹ ਬੱਚੇ ਦਿਖਾਉਂਦੇ ਤੁਹਾਨੂੰ ਦੋ ਮੇਮਣੇ ਬਈ। ਇਹ ਰੱਖੇ ਨੇ ਗਾਹਾਂ ਨੂੰ,
ਹਾਂ ਹਾਂ ਵੀਰੇ, ਇਹ ਰੱਖੇ ਹੋਏ ਆ।
ਇਹ ਮਾਲ 'ਚ ਰੱਖ ਲਿਆ, ਬੂਰ ਕੰਨਾ ਰੱਖ ਲਿਆ ਇੱਕ ਲੋਹਾ।
ਹਾਂ ਹਾਂ ਵੀਰੇ, ਇੱਕ ਆਹ ਕਾਲਾ।
ਇਹ ਹੈ ਉਹੀ ਬੱਚੇ ਦੇ ਨੇ,
ਹਾਂ ਵੀਰੇ, ਕਾਲੇ ਦੇ ਨੇ, ਆ ਵੀ ਕਾਲੇ ਦਾ।
ਕਾਲੇ ਦੇ ਨੇ। ਆਹ ਦੇਖੋ ਬਈ ਇਹਦੀ ਲੈਂਥ ਲੁੰਥ, ਕਾਲਾ ਲੋਹਾ ਪਰਾਂ ਕਰੀ, ਕਾਲਾ ਦਾ ਬੱਕਰਾ ਹੁੰਦਾ। ਇਹ ਕਿੰਨੇ ਟਾਈਮ ਦਾ ਬਈ ਆਹ?
ਇਹ ਵੀਰੇ ਪੰਜ ਛੇ ਕੁ ਮਹੀਨੇ ਦਾ ਹੋਇਆ ਬੱਚਾ ਇਹ।
ਪੰਜ ਛੇ ਮਹੀਨੇ ਦਾ।
ਹਾਂ
ਠੀਕ ਆ। ਲਓ ਬਈ ਮੂੰਹ ਮੱਥਾ ਤੇ ਕੰਨ ਚੈੱਕ ਕਰੋ, ਬੱਕਰਾ ਚੰਗਾ, ਟੈਸਟੀ ਰੋਸਟੀ ਕਲਾਂ ਦਾ ਵੀ ਸਹੀ ਆ।
ਆ ਫੜ ਲਿਆ ਤੇ ਕਾਲੀ ਪਾਠਾ ਮਾਰ ਕੇ ਦਿਖਾ ਦੇ।
ਹੂੰ
ਇੱਕ ਆਹ ਵੀਰੇ ਪੱਠ ਦੀ।
ਚੱਲ ਉਹੀ ਫੜ ਲੈ ਨਾਲ।
ਅੱਛਾ, ਆਹ ਪੱਠਾ ਹੈ ਉਹਦੀ। ਇਹ ਕਿੰਨੇ ਟਾਈਮ ਦੀ ਹੋ ਗਈ?
ਹਾਂ ਵੀਰੇ, ਇਹ ਦੋ ਦੰਦ ਹੋ ਗਈ ਵੀਰੇ।
ਦੋ ਦੰਦ।
ਹਾਂ
ਹਾਈਟ ਕਰ ਗਈ ਬਈ, ਮੈਨੂੰ ਲੱਗਦਾ ਅਠੱਤੀ ਤੋਂ ਪਾਰ ਜਾਊ ਤੇ ਮੈਨੀ ਹੋਵੇ ਨਾ।
ਹਾਂ,
ਦੰਦ ਕਿੰਨੇ ਹੋ ਗਈ?
ਦੋ ਦੰਦ ਆ ਵੀਰੇ।
ਲਓ ਵੀ ਦੋ ਦੰਦ ਆ। ਚੰਗਾ ਰਿਜ਼ਲਟ ਆ ਵੀ ਬੱਕਰੇ ਦਾ।
ਹਾਂ
ਹੂੰ ਲਓ ਵੀ ਬਈ, ਪੱਠਾਂ ਦੀ ਕੁਆਲਿਟੀ ਦੇਖੋ ਬਾਈ ਦੀ, ਵਧੀਆ ਹੈਗੀ। ਤੇ ਬਾਈ ਉਹ ਆਪਣੇ ਲਵੇ ਬਰੀਡ ਕਿਹੜੀ ਚੱਲਦੀ ਆ, ਜਿਹੜੀ ਨਸਲ ਆ?
ਬਰੀਡ ਵੀਰੇ, ਬਰੀਡ ਵੀਰੇ ਆਪਣੇ ਕੋਲ ਬੀਟਲ ਹੀ ਨਸਲ ਆ ਵੀਰੇ, ਘਰ ਦੀਆਂ ਪੱਠਾਂ ਪਾਲੀਆਂ ਹੋਈਆਂ।
ਅੱਛਾ, ਨਾ ਜਿਵੇਂ ਤੁਹਾਡੇ ਮਹਾ ਰੱਬੋ ਰਹਿ ਗਿਆ ਕੋਲੇ ਤੇ ਉਹਨਾਂ ਵਾਲੀਆਂ ਹੈਗੀਆਂ ਵਿੱਚ ਕੁਛ?
ਹਾਂ ਜੀ, ਨਾ ਵੀ ਹੈਗੀਆਂ ਸੀਗੀਆਂ ਵੀਰੇ, ਕੁਛ ਐਕਸਪਾਇਰ ਹੋ ਗਈਆਂ।
ਅੱਛਾ, ਮਰ ਗਈਆਂ।
ਹਾਂ, ਮਰ ਮੁਰ ਗਈਆਂ। ਮੇਰੇ ਦਾਦੇ ਨਾਲ ਚਾਰੀਆਂ ਨੇ, ਮੇਰੇ ਦਾਦੇ ਨੇ ਰੱਬੋਂ ਵਾਲੇ ਨਾਲ।
ਅੱਛਾ।
ਹਾਂ, ਉਹਨਾਂ ਨਾਲ ਅੱਠ ਨੌ ਸਾਲ ਚਾਰੀਆਂ ਬੱਕਰੀਆਂ, ਜਾਗਰ ਉਹਨਾਂ ਨਾਲ, ਨਿੱਕੇ ਉਹਨਾਂ ਨਾਲ।
ਹੂੰ ਠੀਕ ਆ, ਵੀ ਉਹਨਾਂ ਦੇ ਉਹਨਾਂ ਦਾ ਵੀ ਹੈਗਾ ਵਿੱਚ ਖੂਨ ਮਾੜਾ ਮੋਟਾ।
ਹਾਂ ਜੀ,
ਤੇ ਆਹ ਲੋਹਾ ਬੱਕਰਾ ਲਿਆਈ ਬਈ ਫੜ ਕੇ, ਇਹ ਵੀ ਦਿਖਾਉਨੇ ਆ। ਇਹ ਤੋਂ ਕਿੰਨੀਆਂ ਝੋਲੀਆਂ ਲੈ ਲਈਆਂ ਜਿਹੜਾ ਲੋਹਾ ਬੱਕਰਾ ਆਪਣਾ?
ਇਹ ਤੋਂ ਵੀ ਵੀਰੇ ਲਗਭਗ ਲਈ ਲਈਆਂ ਦੋ, ਇੱਕ ਜਦੋਂ ਇਹ ਤੋਂ ਵੀ ਅੱਧੀਆਂ ਕੁਛ ਇਹ ਤੋਂ ਕਰਾ ਲਈਆਂ ਸੀ, ਕੁਛ ਇਹ ਤੋਂ ਕਰਾ ਲਈਆਂ ਸੀ।
ਵੱਡਾ ਬੱਕਰਾ ਆਪਣਾ ਉਹ ਆ, ਇਹ ਤੋਂ ਬਾਅਦ ਇੱਕੋ ਜਿਹੇ ਨੇ।
ਨਾ ਇਹ ਸੇਮ ਹੀ ਆ ਵੀਰੇ, ਸਕੇ ਭਾਈ ਹੀ ਆ ਮਨ।
ਇਹ ਤਾਂ ਨਹੀਂ ਲੈ ਕੇ ਗਏ ਸੀ ਮੇਲੇ 'ਚ?
ਨਹੀਂ, ਇਹ ਨਹੀਂ ਲੈ ਕੇ, ਇਹਦਾ ਕੰਨ ਪਾੜ ਗਿਆ ਸੀਗਾ, ਕੁੱਤੇ ਨੇ ਪਾੜਤਾ ਸੀ ਵੀਰੇ ਕੰਨ ਇਹਦਾ।
ਅੱਛਾ, ਕੰਨ ਆਹ ਕੰਨ ਕਰਕੇ ਲੈ ਕੇ ਗਏ।
ਹਾਂ, ਕੰਨ ਕਰਕੇ ਨਹੀਂ ਲੈ ਕੇ ਗਏ ਇਹ ਵੀਰੇ।
ਇਹ ਆ ਬਈ ਲੋਹਾ ਬੱਕਰਾ ਹੈ ਇਹਨਾਂ ਦਾ।
ਹਾਂ, ਇਹ ਬਿਮਾਰ ਹੋ ਗਿਆ ਸੀਗਾ ਛੇਲਾ ਇਹ, ਹੁਣ ਮਾੜਾ ਠੀਕ ਹੋਇਆ।
ਹੂੰ ਕਰੀ ਗਾਹਾਂ ਨੂੰ, ਕਰੀ ਗਾਹਾਂ ਨੂੰ ਤੋਰੀ ਮਾੜਾ ਜਿਹਾ। ਠੀਕ ਆ। ਕੀ ਹਾਈਟ ਹੁੱਟ ਕੀ ਆ ਇਹਦੀ?
ਇਹਦੀ ਹਾਈਟ ਹੋਊਗੀ ਵੀਰੇ ਚੁਤਾਲੀ ਚੁਤਾਲੀ ਜਾਂ ਪੰਤਾਲੀ ਦੇ ਵਿੱਚ ਵਿੱਚ, ਉਹ ਕਦੇ ਮਿਣੀ ਤਾਂ ਹੈ ਨਹੀਂ।
ਹੂੰ ਐਗਤੀ ਕਿਹੜਾ ਛੱਡਿਆ ਹੋਇਆ ਬੱਕਰਾ ਕੋ?
ਹਾਂ, ਐਤਕੀ ਵੀਰੇ ਆਹ ਛੱਡਣਾ ਹੁਣ ਆਪਾਂ।
ਐਗਤੀ ਛੱਡਣਾ ਹਜੇ, ਹਜੇ ਕ੍ਰਾਸ ਕਰਾਈਆਂ ਨਹੀਂ।
ਹਾਂ, ਛੱਡਣਾ ਐਤਕੀ ਆਪਾਂ। ਨਹੀਂ, ਹਜੇ ਨਹੀਂ ਕ੍ਰਾਸ ਕਰਾਈਆਂ ਵੀਰੇ।
ਕਿਹੜੀ ਰੁੱਤ 'ਚ ਕਰਾਵੋਗੇ ਹੁਣ?
ਰੁੱਤ ਕਰਾਵਾਂਗੇ ਵੀਰੇ ਭਾਦੋਂ ਚ ਜਾਂ ਸੂ ਚ।
ਭਾਦੋਂ ਜਾਂ ਅੱਸੂ 'ਚ?
ਹਾਂ, ਫਿਰ ਉਹ ਸੂਣਗੇ ਵੀਰੇ ਜਰਗ ਦੇ ਮੇਲੇ ਮੌਕੇ, ਉਦੋਂ ਥੋੜਾ ਜਿਹਾ ਪਹਿਲਾਂ।
ਫਿਰ ਉਹ ਕਦੋਂ ਸੂਣਗੀਆਂ? ਅੱਛਾ, ਪਹਿਲਾਂ ਸੂ ਪੈਣਗੀਆਂ, ਲੋਹੜੀ ਤੋਂ ਬਾਅਦ ਸੂ ਪੈਣਗੀਆਂ।
ਹਾਂ, ਲੋਹੜੀ ਤੋਂ ਬਾਅਦ। ਹਾਂ, ਲੋਹੜੀ ਤੋਂ ਬਾਅਦ।
ਹੂੰ
ਇਹ ਉਹਦੀ ਹੈ ਵੀਰੇ, ਕਾਲੇ ਬੱਕਰੇ ਦੀ ਪੱਠ ਹੈ।
ਅੱਛਾ, ਪੱਠਾਂ ਨੇ ਇਹ ਸਾਰੀਆਂ।
ਹਾਂ, ਇਹ ਪੱਠ ਹੈ ਕਾਲੇ ਬੱਕਰੇ ਦੀ ਵੀ।
ਤੇ ਜਿਹੜੀਆਂ ਬੱਕਰੀਆਂ ਨੇ ਉਹ ਵੱਡੀਆਂ ਘੱਟ ਨੇ ਹਨਾ? ਵੀ
ਵੱਡੀਆਂ ਘੱਟ ਹੈ ਵੀਰੇ, ਕੋ ਮਰ ਮੁਰਗੀਆਂ ਜੀ, ਕੋ ਵੇਚ ਬੂਚਤੀਆਂ।
ਹੂੰ ਵੀ ਪੱਠਾਂ ਰੱਖ ਲਈਆਂ ਗਾਹਾਂ।
ਹੂੰ ਹਾਂ, ਪੱਠਾਂ ਰੱਖ ਲਈਆਂ ਜੀ।
ਹੂੰ ਹੂੰ ਲਓ ਵੀ ਇਹ ਉਹ ਬੱਕਰੇ ਦੀ ਕਾਲੇ ਦੀ ਹੈ ਬਾਈ।
ਇਹ ਪੱਠ ਆ ਵੀਰੇ ਉਹਦੀ।
ਕਿਤੇ ਉਹ ਵੇਚਣ ਦੇ ਮਾਰੇ ਕਿਤੇ ਸਾਰੀਆਂ ਉਹਦੀਆਂ ਤਾਂ ਨਹੀਂ ਕਹੀ ਜਾਂਦੇ?
ਨਹੀਂ ਨਹੀਂ ਵੀਰੇ, ਐ ਆਪਾਂ ਯਾਰ ਝੂਠ ਬੋਲ ਕੇ ਕੀ ਲੈਣਾ।
ਹਾਂ।
ਨਾ ਆਪਾਂ ਨੀ, ਸ਼ਕਲਾਂ ਹੀ ਦੱਸਦੀਆਂ ਨੇ ਬਾਈ, ਜਿਹੜਾ ਬੰਦਾ ਪਾਰਖੀ ਉਹ ਤਾਂ ਆਪੇ ਜਾਂਚ ਹੀ ਲੈਂਦਾ ਵੀ ਹਾਂ
ਆ ਸਾਗਲਾ ਹੀ ਦੱਸਦੀਆਂ ਨੇ।
ਹੂੰ ਤੇ ਜਿਵੇਂ ਬਾਈ ਆ ਆਹ ਥਾਣਾ ਤੇ ਨੇ ਹਨਾ, ਚਾਰ ਥਣ ਨੇ ਇਹਦੇ।
ਵੀ ਉਹ ਬੱਕਰੇ। ਹਾਂ ਜੀ, ਹਾਂ ਜੀ,
ਇਹ ਕੀ ਹੁੰਦਾ ਬਈ ਆ ਜਿਹੜੀਆਂ ਦੋ ਹੋਰ ਨੇ?
ਜਿਵੇਂ ਪੰਜ।
ਇਹ ਤਾਂ ਮੱਝਾਂ ਵੀਰੇ ਜਿਵੇਂ ਹੋ ਜਾਂਦੀਆਂ ਪੰਜ ਕਲਿਆਣੀਆਂ, ਉੱਕਣੇ ਤਾਂ ਇਹਦੇ ਵਿੱਚ ਜਾਣੀ ਦੁੱਧ ਤਾਂ ਆਉਂਦਾ ਨਹੀਂਗਾ, ਇਹ ਤਾਂ ਵੈਸੇ ਹੀ ਹੋ ਜਾਂਦੀਆਂ।
ਹੂੰ ਹਾਂ ਹੂੰ ਬਾਈ ਮੈਂ ਕਈਆਂ ਤੋਂ ਸੁਣਿਆ ਹਨਾ ਵੀ ਕਹਿੰਦੇ ਇਹ ਵੱਧ ਦੁੱਧ ਦੇਣ ਵਾਲੀ ਦੀ ਨਿਸ਼ਾਨੀ ਹੁੰਦੀ ਐ ਬਈ ਕਾਲੇ, ਵੀ ਜਿਹਦੇ ਆ ਹੁਣ ਸਾਂਗੀ ਸਾਂਗੀ
ਹਾਂ, ਸਹੀ ਗੱਲ ਹੈ। ਇਹਨੂੰ ਸਾਂਗ ਹੀ ਕਹਿੰਦਾ ਹੁੰਦਾ ਬਾਈ।
ਸਾਂਗੀ।
ਬੱਕਰੀ। ਬਾਈ ਅੱਗੇ ਕਹਿੰਦੇ ਮਾਲ ਦੇ ਵਿੱਚ ਵੀ ਸਾਂਗੀ ਬੱਕਰੀ ਰੱਖਣਾ ਪਸੰਦ ਕਰਦੇ ਹਨਾ, ਜਿਵੇਂ ਉਹ ਪੁਰਾਣੇ ਬੰਦੇ ਹੈ।
ਹਾਂ ਹਾਂ ਵੀਰੇ,
ਕਾਲੇ ਬਾਈ ਤੁਸੀਂ
ਹਾਂ ਬਾਈ, ਇਹ ਤਾਂ ਚੰਗੀ ਬਹੁਤ ਸਮਝਦੇ ਆ, ਬਾਕੀ ਖੁਸ਼ੀ ਹੋ ਜਾਂਦੀ ਆ। ਵਿੱਚ ਸਾਡੇ ਜਿਹੜੇ ਸਿਆਣੇ ਬਜ਼ੁਰਗ ਨੇ, ਉਹ ਕਹਿੰਦੇ ਵੀ ਇਹਦਾ ਨਾ ਤਾਂ ਇਹਨੂੰ ਮਟੈਟਸ ਦੀ ਕੋਈ ਬਿਮਾਰੀ ਪਵੇ, ਇਹ ਥਣ ਵੱਧ ਹੋਣਗੇ।
ਇਹ ਬੱਕਰੀ ਨੂੰ?
ਹਾਂ, ਤੇ ਬਾਕੀ ਦੁੱਧ ਨੂੰ ਵੀ ਜ਼ਿਆਦਾ ਚੰਗੀ ਰਹਿੰਦੀ ਹੈ।
ਅੱਛਾ, ਠੀਕ ਹੈ। ਲੈ ਬਈ ਜਿਹਦੇ ਆ ਸਾਂਗ ਹੋਵੇ ਨਾ ਥਣਾਂ 'ਚ, ਨਾ ਤਾਂ ਉਹਨੂੰ ਮਸਟਾਈਟਸ ਦੀ ਪ੍ਰੋਬਲਮ ਆਵੇ ਛੇਤੀ ਛੇਤੀ, ਤੇ ਬਾਕੀ ਦੁੱਧ ਨੂੰ ਵੀ ਚੰਗੀ ਹੁੰਦੀ ਹੈ ਨਾ।
ਹਾਂ ਜੀ, ਇਹ ਵੀ ਐਤਕੀ ਪਲੂਣੇ ਸੂਈ ਹੈ ਵੀਰੇ ਪੱਠ।
ਠੀਕ ਆ, ਇਹ ਗੱਲ ਆ। ਇਹ ਵੀ ਪਲੂਣ ਸੂਈ ਆ ਬਈ ਇਹਨਾਂ ਦੀ ਪੱਠ।
ਹਾਂ,
ਹੂੰ, ਇਹ ਉਹ ਕਿੰਨੀਆਂ ਬੱਕਰੀਆਂ ਰੱਖਦੇ ਹੋ ਬਾਈ ਫਿਰ ਘਰੇ?
ਬੱਕਰੀਆਂ ਵੀਰੇ ਬਸ ਆਹੀ ਆ ਆਪਣੇ ਕੋਲੇ ਹੈਗੀਆਂ, ਬਸ ਤੀਹ ਕੁ ਬੱਕਰੀਆਂ, ਪੱਚੀ ਤੀਹ ਕੁ ਬਸ।
ਕਿੰਨ ਠੀਕ ਆ, ਇੰਨੀਆਂ ਕੀ ਰੱਖਦੇ ਹੋ ਹੈਂ?
ਬਸ ਵੀਰੇ।
ਗਾਹਾਂ ਦੀ ਗਾਹਾਂ ਵੇਚੀ ਜਾਂਦੇ ਹੋ?
ਹਾਂ, ਬਾਕੀ ਵੇਚ ਬੂਚ ਦਈਆਂ ਵੀਰੇ।
ਹੂੰ ਹੂੰ ਠੀਕ ਹੈ ਬਾਈ।
ਹੂੰ।
ਲੋਹੇ ਲੋਹੇ ਬੱਕਰੇ ਦੀਆਂ ਨੇ ਹੈ ਆਹ?
ਹਾਂ ਵੀਰੇ, ਆਹ ਲੋਹੇ ਬੱਕਰੇ ਦੀਆਂ ਪੱਠਾਂ।
ਲਓ ਬਾਈ, ਤੁਹਾਨੂੰ ਲੋਹੇ ਦੀਆਂ ਵੀ ਦਿਖਾ ਦਿੰਨੇ ਆ, ਵਿੱਚ ਕਹਿਣਗੇ ਵੀ ਕਿਤੇ ਸਾਰੀਆਂ ਕਾਲੇ ਦੀਆਂ। ਕੰਨ ਨਹੀਂ ਫੜਾਉਂਦੇ ਨਾ, ਕੰਨ ਉਹ ਕਰਦੀ ਆ। ਆਹ ਲੋਹੇ ਦੀਆਂ ਨੇ, ਛੱਡ ਦੋ ਜੀ, ਛੱਡ ਦੋ, ਕੋਈ ਗੱਲ ਨਹੀਂ, ਛੱਡ ਦੇ, ਛੱਡ ਦੇ।
ਛੱਡ ਦੇ।
ਲਓ ਵੀ ਇਹ ਲੋਹੇ ਦੀਆਂ ਨੇ।
ਇਹ ਲੋਹੇ ਦੀਆਂ ਨੇ ਵੀਰੇ।
ਹੂੰ, ਇਹ ਇਹ ਵੀ ਪੱਠੇ ਹੀ ਨੇ?
ਹਾਂ ਹਾਂ ਵੀਰੇ, ਪੱਠਾਂ ਹੀ ਆ ਵੀ।
ਅੱਛਾ, ਠੀਕ ਆ। ਆਹ ਦੇਖੋ ਬਾਈ, ਜਿਹੜੇ ਉੱਚੇ ਮੱਥੇ ਵਾਲੀ ਕਹਿੰਦੇ ਹੁੰਦੇ ਤੁਸੀਂ, ਉਹ ਵੀ ਪੱਠ ਦੀ ਕੁਆਲਿਟੀ ਚੈੱਕ ਕਰੋ। ਇਹ ਕਿਹੜੇ ਦੀ ਆ ਬਾਈ?
ਇਹ ਵੀਰੇ ਹੈਗੀ ਆ, ਇਹ ਵੀ ਲੋਹੇ ਦੀ ਆ ਇਹ।
ਇਹ ਲੋਹੇ ਦੀ ਆ।
ਹਾਂ
ਹੂੰ, ਠੀਕ ਹੈ, ਚੰਗੀ ਕੁਆਲਿਟੀ ਆਉਂਦੀ ਆ।
ਹਾਂ।
ਤੇ ਬਾਈ ਉਹ ਜ਼ਿਆਦਾਤਰ ਫਿਰ ਕਿਹੜੀਆਂ ਰੱਖਣੀਆਂ ਪਸੰਦ ਕਰਦੇ ਹੋ ਤੁਸੀਂ, ਲੋਹੀਆਂ, ਕਾਲੀਆਂ ਜਾਂ ਸ਼ੇਰੀਆਂ?
ਜ- ਨਹੀਂ, ਜ਼ਿਆਦਾਤਰ ਡੱਬੀਆਂ ਵੀਰੇ, ਉਹ ਪਹਿਲਾਂ ਬੱਕਰਾ ਹੈਗਾ ਜੀ ਮੇਰੇ ਕੋਲ ਨਾਭੀ ਡੱਬਾ, ਉਹਦੀਆਂ ਪੱਠਾਂ ਆ ਉਹ।
ਵਿੱਚ ਡੱਬੀਆਂ ਵੀ ਨੇ ਤੁਹਾਡੇ ਲਵੇ ਹਨਾ? ਅੱਛਾ, ਉਹਦੀਆਂ ਨੇ ਹੈ।
ਹਾਂ, ਜ਼ਿਆਦਾਤਰ ਤਾਂ ਆਪਾਂ ਨੂੰ ਜਾਂ ਫਿਰ ਨਾਭੀ ਡੱਬੀਆਂ ਜਾਂ ਕਾਲੀਆਂ ਜਾਂ ਲੋਹੀਆਂ ਬਸ।
ਹੂੰ, ਜਾਂ ਲੋਹੀਆਂ ਇਹੀ ਜ਼ਿਆਦਾ ਵਧੀਆ ਲੱਗਦੇ ਨੇ ਹੈਂ।
ਹਾਂ ਬਸ, ਇਹੀ ਜ਼ਿਆਦਾ ਵਧੀਆ ਰੰਗ ਲੱਗਦਾ ਆਪਾਂ ਨੂੰ।
ਠੀਕ ਹੈ, ਜਾਂ ਕਾਲਾ ਵਧੀਆ ਲੱਗਦਾ ਰੰਗ ਹੈ।
ਹਾਂ
ਸਦਾ ਬਹਾਰ ਰੰਗ ਹੈ ਇਹਦਾ।
ਕਾਲਾ, ਕਾਲੇ ਨੂੰ ਵੱਧ ਪਸੰਦ ਕਰਦੇ ਨਾ ਲੋਕ ਹੁਣ।
ਹਾਂ ਹਾਂ, ਇਹ ਕਾਲੇ ਨਹੀਂ ਵੱਧ,
ਜਾਂ ਪੱਕਾ ਲੋਹਾ ਬਸ।
ਹੂੰ,
ਜਾਂ ਪੱਕਾ ਲੋਹਾ ਹੋਵੇ, ਜਿਵੇਂ ਆ ਬੱਕਰੀ ਆ ਬਸ ਇਹ ਜੀ।
ਠੀਕ ਹੈ। ਜਿਵੇਂ ਬਾਈ ਹੁਣ ਆਹ ਮੱਛਰ ਜੇ ਦੀ ਰੁੱਤ ਆ, ਫਿਰ ਕੀ ਪ੍ਰਬੰਧ ਕੀਤਾ ਹੋਇਆ ਇਹਨਾਂ ਨੂੰ?
ਪ੍ਰਬੰਧ ਤਾਂ ਇਹ ਬਸ ਵੀਰੇ ਜਾਲੀ ਜੁਲੀ ਲਾ ਦੀ ਦੀ ਆ, ਮੱਛਰਦਾਨੀ।
ਅੱਛਾ, ਦੁੱਧ ਦਾ ਫਰਕ ਪਿਆ ਬਾਈ ਹੁਣ?
ਹਾਂ, ਦੁੱਧ ਦਾ ਫਰਕ ਪੈਂਦਾ ਵੀਰੇ ਮੱਛਰ ਨਾਲ।
ਮੱਛਰਾਂ ਪੈ ਜਾਂਦਾ।
ਹਾਂ,
ਠੀਕ ਹੈ।
ਰਾਤ ਨੂੰ ਮੱਛਰ ਨਹੀਂ ਟਿਕਣ ਦਿੰਦਾ, ਕਦੇ
ਦੁੱਧ ਦਾ ਫਰਕ ਪੈ ਜਾਂਦਾ।
ਹੂੰ
ਹਾਂ
ਕਣੀਆਂ ਕਦੇ ਗਰਮੀ ਆ ਗਈ।
ਹੂੰ
ਐ ਦਿਨੇ ਮੱਖ ਨਹੀਂ ਟਿਕਣ ਦਿੰਦੀ।
ਅੱਛਾ, ਜੇ ਕਿਸੇ ਨੇ ਬਰੀਡ ਖਾਤਰ ਬੱਕਰਾ ਲੈਣਾ ਤਾਂ ਆਹ ਦੇਖ ਲਓ, ਬੱਕਰੀਆਂ ਵੀ ਅ, ਪੱਠਾਂ ਕਹੀਆਂ ਜਿਹੀਆਂ ਆਉਂਦੀਆਂ ਨੇ। ਜੇ ਬਰੀਡ ਬਣਾਉਣੀ ਆ ਕਿਸੇ ਨੇ ਤਾਂ ਬਈ ਬੱਕਰਾ ਲੈ ਸਕਦਾ ਬਾਈ ਤੋਂ, ਬਾਈ ਨੇ ਸੇਲ ਕਰਨਾ ਬੱਕਰਾ ਇਹ।
ਉੱਠ
ਚੰਗਾ ਗਾ। ਬਾਕੀ ਮਾਣੂ ਕੇ ਜਿੱਤਿਆ ਬਾਈ। ਜਦ ਜਦੋਂ ਕੋਈ ਬੰਦਾ ਤੁਹਾਨੂੰ ਬ- ਬੱਕਰਾ ਲੈਣ ਆਇਆ ਤੁਹਾਡੇ ਕੋਲੋਂ ਤਾਂ ਉਹਨੂੰ ਪੂਰਾ ਪਰੂ- ਉਹ ਮਿਲ ਜੂਗਾ, ਜਿਵੇਂ ਮਾਣੂ ਕੇ ਜਿੱਤਿਆ, ਫੋਟੋਆਂ ਫੋਟੋਆਂ ਤਾਂ ਹੋਣਗੀਆਂ?
ਵੀਰੇ, ਟਰੋਫੀ ਵੀ ਪਈ ਆ, ਫੋਟੋਆਂ ਪਈਆਂ, ਸਾਰਾ ਕੁਝ ਪਿਆ ਵੀਰੇ।
ਬਸ ਠੀਕ ਆ।
ਹਾਂ
ਲਓ ਬਾਈ, ਬਾਕੀ ਵੀਡੀਓ ਵੀ ਕੱਢ ਕੇ ਦੇਖ ਸਕਦੇ ਹੋ ਤੁਸੀਂ ਵੀ ਇਹ ਮਾਣੂ ਕੇ ਜਿੱਤਿਆ ਹੋਇਆ ਮੇਲੇ 'ਚ।
ਹਾਂ
ਤੇ ਕਿੰਨੇ ਕਿੰਨੇ ਬੱਕਰੇ ਸੀ ਉੱਥੇ ਮਾਣੂ ਕੇ?
ਵੀਰੇ, ਕਾਲੇ ਦੇ ਨਾਂ ਤੇ ਹੀ ਪਿਆ ਸੀ ਹੈ ਵੀਰੇ।
ਕਿੰਨੇ ਬੱਕਰੇ ਆਏ ਸੀ
ਮਾਣੂ ਕੇ ਵੀਰੇ ਬੱਕਰੇ ਆਏ ਸੀ ਲਗਭਗ ਹੋਣਗੇ ਵੀਹ ਬਾਈ ਕੁ ਸੀਗੇ ਕਾਲੇ, ਹਨਾ?
ਅੱਠ ਦੰਦ 'ਚ?
ਅੱਠ ਦੰਦ ਪੈਂਤੀ ਸੀ।
ਪੈਂਤੀ ਚਾਲੀ ਬੱਕਰਿਆਂ 'ਚੋਂ ਆਇਆ ਹੈ ਫਸਟ।
ਹਾਂ ਹਾਂ ਵੀਰੇ।
ਹੂੰ, ਠੀਕ ਹੈ।
ਬਾਕੀ ਵੀਰੇ ਮੇਨ ਗੱਲ ਆ ਯਾਰ, ਜਿਹਨੂੰ ਜਾਣੀ ਜਿਹੜੇ ਬ- ਬਰਾਬਰ ਬੱਕਰਾ ਸੀ ਜਿਹੜਾ ਦੂਜੇ ਨੰਬਰ ਤੇ ਆਇਆ ਸੀ, ਉਹਨੇ ਮੰਨ ਪਚਾਨਵੇਂ ਛਿਆਨਵੇਂ ਬੱਕਰਿਆਂ ਚੋਂ ਚੈਂਪੀਅਨ ਬਣਿਆ ਹੋਇਆ ਸੀਗਾ ਉਹ।
ਹੂੰ, ਓਹੋ,
ਹਾਂ, ਮੋਟਰਸਾਈਕਲ ਜਿੱਤਿਆ ਸੀ ਉਹ ਬੱਕਰੇ ਦਾ।
ਠੀਕ ਹੈ।
ਚਾਰ ਚਾਰ ਜਾਂ ਪੰਜ ਮੇਲੇ ਵਿਨ ਕੀਤੇ ਹੋਏ ਸੀ ਉਹਨੇ ਬੱਕਰੇ ਨੇ।
ਹੂੰ ਹੂੰ ਉਹਨੂੰ ਵੀ ਹਰਾ ਕੇ ਇਹ ਚੈਂਪੀਅਨ ਬਣਿਆ।
ਉਹਨੂੰ ਹਰਾ ਕੇ ਵੀਰੇ ਚੈਂਪੀਅਨ ਬਣਿਆ ਸੀਗਾ।
ਠੀਕ ਹੈ। ਤੇ ਬਾਕੀ ਬਾਈ ਦੇਖਣ ਵਾਲਿਆਂ ਨੂੰ ਯਾਰ ਕੁਆਲਿਟੀ ਦਾ ਪਤਾ ਲੱਗ ਹੀ ਜਾਊਗੀ।
ਹਾਂ, ਨਾ ਨਾ, ਇਹ ਤਾਂ ਹੈ ਵੀਰੇ।
ਹੂੰ, ਆਹ ਦੇਖ ਲਓ, ਕੁਛ ਦਿਖਾਉਣ ਕਿੰਨੇ ਰਹਿ ਵੀ ਜਾਂਦੀਆਂ ਨੇ ਬਈ ਚੰਗੀਆਂ ਬੱਕਰੀਆਂ ਜਿਵੇਂ ਵਿੱਚ। ਤੇ ਬਾਕੀ ਬਾਈ ਦਾ ਆਪਾਂ ਨੰਬਰ ਤੁਹਾਨੂੰ ਦੱਸ ਦਾਂਗੇ, ਸਕਰੀਨ ਤੇ ਦੇ ਦਿੰਨੇ ਆ। ਬਾਈ ਨੰਬਰ ਬੋਲੀ।
ਬਾਹਠ ਤਿੰਨ ਛਿਆਨਵੇਂ ਵੀਰੇ ਸੱਠ ਇੱਕ ਬਿਆਸੀ।
ਹੂੰ ਠੀਕ ਆ। ਤੇ ਇਹ ਬਾਈ ਨੰਬਰ ਆ ਬਾਈ ਦਾ, ਤੇ ਗੱਲ ਕਰ ਲਿਓ ਜੇ ਕਿਸੇ ਨੂੰ ਬੱਕਰਾ ਚਾਹੀਦਾ। ਬਾਈ ਪੱਠ ਪੁੱਠ ਵੀ ਦੇ ਦੋਗੇ, ਮੇਮਣਾ ਮੂਮਣਾ ਕੋਈ
ਮੇਮਣਾ ਬੱਚਾ ਕੋਈ ਗੱਲ ਨਹੀਂ ਵੀਰੇ, ਜਿਹੜਾ ਵੀ ਇਹ ਵੀ ਹੋਇਆ ਵੀ ਦੇਖ ਲਾਂਗੇ।
ਦੇ ਦੋਗੇ?
ਹਾਂ ਦੇ ਦਾਂਗੇ ਕੋਈ।
ਠੀਕ ਆ ਬਾਈ। ਤੇ ਬਾਈ ਗਾਹਾਂ ਫਿਰ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਫੋਲੋ ਕਰ ਲਓ। ਆਪਾਂ ਹੋਰ ਆਜੜੀ ਵੀਰਾਂ ਦੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਬਾਈ।